ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਸਭ ਤੋਂ ਪਹਿਲਾਂ ਤਾਂ ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਤੇ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਸਾਰਿਆਂ ਵਾਸਤੇ ਨਵਾਂ ਸਾਲ ਖੁਸ਼ੀਆਂ ਭਰਿਆ ਰਹੇ। ਤੇ ਅੱਜ ਆਪਾਂ ਸਾਈਕਲ ਮੰਗਾਇਆ ਸੀ URBAN TERRAIN ਦਾ, ਤੇ ਅੱਜ ਆਪਾਂ ਇਹਦੀ ਕਰਦੇ ਹਾਂ ਅਨਬਾਕਸਿੰਗ ਤੇ ਦੇਖਦੇ ਹਾਂ ਕੋਚ ਸਾਹਿਬ ਤੋਂ ਅਨਬਾਕਸਿੰਗ ਕਰਵਾਉਣੇ ਆ ਤੇ ਦਿਖਾਉਣੇ ਆ ਤੁਹਾਨੂੰ ਕੀ ਕੀ ਇਹਦੇ ਵਿੱਚ ਆਪਾਂ ਨੂੰ ਮਿਲਦਾ ਗਾ। ਸੋ ਵੀਡੀਓ ਦੇ ਵਿੱਚ ਬਣੇ ਰਹੋ, ਲਾਸਟ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿ ਸਾਈਕਲ ਸਾਡਾ ਕਿਵੇਂ ਦਾ ਲੱਗਿਆ। ਲਓ ਜੀ, ਆਪਾਂ URBAN TERRAIN ਦਾ ਸਾਈਕਲ ਮੰਗਾਇਆ ਸੀਗਾ ਤੇ 27.5 ਇੰਚ।
27.5 ਇੰਚ ਦਾ,
ਇਹਦੀ ਕਰਦੇ ਹਾਂ ਆਪਾਂ ਅੱਜ ਅਨਬਾਕਸਿੰਗ।
95% ਅਸੈਂਬਲ ਹੈ।
ਹਾਂਜੀ, 95% ਅਸੈਂਬਲ ਹੈ ਤੇ 5% ਅਸੈਂਬਲ ਕਰਨਾ ਹੈ, ਠੀਕ ਹੈ।
5 ਸਟੈਪ ਅਸੈਂਬਲ ਕਰਨਾ ਹੈ।
ਤੇ ਸੁੱਖੀ ਕਰੂਗਾ ਜੀ ਅਨਬਾਕਸਿੰਗ, ਕੋਚ ਸਾਹਿਬ ਕਰਨਗੇ।
ਲਓ ਜੀ, ਵਾਹਿਗੁਰੂ ਖੈਰ ਸੁੱਖ ਰੱਖੇ।
ਚਲੋ ਜੀ ਕੋਚ ਸਾਹਿਬ। URBAN TERRAIN company Punjab 'ਚ ਬਹੁਤ ਘੱਟ ਹੈ ਤੇ ਪਹਿਲਾਂ ਆਪਾਂ ਵਰਤੀ ਹੋਈ ਆ, ਪਹਿਲਾਂ ਵੀ ਆਪਣੇ ਕੋਲ ਸਾਈਕਲ ਸੀਗੀ URBAN TERRAIN ਦੀ, 29 ਇੰਚ ਸੀਗੀ।
29 ਇੰਚ ਦਾ,
ਥੋੜ੍ਹੀ ਜਿਹੀ ਉਹ ਲੰਮੇ ਸਫ਼ਰ 'ਤੇ ਦਿੱਕਤ ਆਉਂਦੀ ਸੀਗੀ, ਤਾਂ ਕਰਕੇ ਆਪਾਂ ਛੋਟੇ ਸਾਈਜ਼ ਦੇ ਵਿੱਚ ਮੰਗਾਈ ਆ।
ਹਾਈਟ ਦੇ ਹਿਸਾਬ ਨਾਲ ਸਹੀ ਹੈ।
ਤੇ ਇੰਡੀਆ ਦੀ ਕੰਪਨੀ URBAN TERRAIN, ਵਿੱਚੋਂ ਕੀ ਕੁਛ ਨਿਕਲਦਾ ਸਾਰਾ ਕੁਛ ਤੁਹਾਨੂੰ ਦੱਸਾਂਗੇ, ਕਿਵੇਂ ਇੰਸਟਾਲ ਕਰਨਾ ਉਹ ਵੀ ਤੁਹਾਨੂੰ ਦੱਸਾਂਗੇ ਇਸ ਵੀਡੀਓ ਦੇ ਵਿੱਚ, ਤੇ ਬਾਅਦ ਦੇ ਵਿੱਚ ਆਪਾਂ ਰਿਵਿਊ ਵੀ ਦੱਸਾਂਗੇ ਇਹਦੇ ਕਿਹੋ ਜਿਹੇ ਰਿਵਿਊ ਆਉਂਦੇ ਨੇ। ਸੋ ਆਪਾਂ ਕਰਦੇ ਹਾਂ ਅਨਬਾਕਸਿੰਗ। ਲਓ ਜੀ, ਇਸ ਤਰੀਕੇ ਨਾਲ ਡੱਬੇ ਦੇ ਵਿੱਚ ਫਿੱਟ ਕੀਤੀ ਪਈ ਹੈ ਸਾਰੀ। ਹੁਣ ਇੱਥੋਂ ਕੱਲੀ ਕੱਲੀ ਚੀਜ਼ ਕਰਕੇ ਕੱਢਣਗੇ ਕੋਚ ਸਾਹਿਬ ਤੇ ਤੁਸੀਂ ਦੇਖਦੇ ਰਹੋ ਵੀਡੀਓ ਦੇ ਵਿੱਚ।
ਇਹ ਆ ਗਿਆ ਜੀ ਪੰਪ ਇਹਦਾ,
ਨਾਲ ਹੈ ਪੰਪ।
ਇਹਦਾ ਹੈਂਡਲ ਅੰਦਰ ਆ ਗਏ। ਇਹ ਆ ਗਿਆ ਜੀ ਬੋਤਲ ਟੰਗਣ ਵਾਲਾ।
ਹਾਂ,
ਸਾਈਕਲ ਸਾਰੀ ਬਾਹਰ ਕੱਢ ਲਈ ਆਪਾਂ,
ਸਾਰਾ ਕੱਢ ਲਓ ਕੜਾਵਾਂ ਨਾਲ।
ਲਓ ਜੀ, ਮੈਂ ਫਿੱਟ ਅੰਦਰ ਕਰੀਏ ਜੀ ਉੱਪਰ।
ਲਓ ਜੀ, ਬਾਕਸ ਦੇ ਵਿੱਚੋਂ ਆਪਾਂ ਬਾਹਰ ਕੱਢ ਲਿਆ ਸਾਈਕਲ ਤੇ ਆਹ ਸਾਈਕਲ ਦੇ ਵਿੱਚ ਆਉਂਦਾ ਸਮਾਨ।
ਆਹ ਸੀਟ ਆ, ਸੀਟ ਆ ਗਈ ਜੀ,
ਸੀਟ ਆ ਗਈ, ਪੰਪ ਆ ਗਿਆ ਨਾਲ ਹੀ, ਤੇ ਇਹਦੇ ਮੱਟ ਗਾਰਡ ਆ ਗਏ। ਇਹਦੇ 'ਚ ਚਾਬੀਆਂ ਚੁਬੀਆਂ ਜਿਹੀਆਂ ਝੋਲੇ ਦੇ ਵਿੱਚ, ਉਹ ਵੀ ਦਿਖਾਵਾਂਗੇ। ਤੇ ਆਹ ਸਾਰਾ ਸਾਈਕਲ ਦਾ ਫਰੇਮ ਆ ਗਿਆ। ਉਹ ਕੁਇਕ ਰਿਲੀਜ਼ ਦਾ, ਕੁਇਕ ਰਿਲੀਜ਼ ਦੇ ਵਿੱਚ ਹੈ ਤੇ ਡਬਲ ਡੈਸਕ ਹੈ।
ਇੱਕ ਤਾਰ ਟੁੱਟੀ ਹੈ ਬਾਈ, ਤਾਰ ਇਹ ਵੀ ਬੰਨਿਆ ਹੋਇਆ।
ਇਹਦੇ ਉਹ ਲਾਈਆਂ ਹੋਈਆਂ ਨਾ ਕੇਬਲ ਟਾਈਆਂ।
ਬਸ ਕਿਉਂਕਿ ਬੈਲਟ ਸਲੋ ਬੰਨੇ ਨਾ, ਜੇ ਸਲੋ ਕੱਟਾਂਗੇ ਤਾਂ ਹੋ ਜਾਂਦਾ ਨਾ, ਇਹ ਤਿੱਖਾ ਹੁੰਦਾ ਪਲੇਟ ਵੱਜ ਜਾਂਦਾ।
ਲਓ ਜੀ, ਹੈਂਡਲ ਲਾਈਏ ਪਹਿਲਾਂ। ਚੈੱਕ।
ਖੋਲ ਇਹਨੂੰ। ਇਹ 'ਚ ਮੇਰੇ ਹਿਸਾਬ ਨਾਲ ਚਾਬੀਆਂ ਚੁੱਬੀਆਂ ਹੋਣਗੀਆਂ ਇਹਦੀਆਂ, ਐਲ ਕੀ ਹੈ ਨਾ, ਨਟ, ਲਾਈਟਾਂ ਲੂਟਾਂ ਵੀ ਹੋਣਗੀਆਂ ਇਹਦੀਆਂ।
ਇਹਦੀ ਚਾਬੀ ਐਲ ਕੀ ਤੇ ਪੰਪ ਦਾ ਹੈਂਡਲ ਜਿਹਾ ਵੀ ਹੋਊਗਾ।
ਉਹ ਉਲਟਾ ਲਾ ਇਹਨੂੰ, ਮੁੱਦਾ ਕਰ ਲਾ
ਪੰਪ ਦਾ ਹੈਂਡਲ ਆ ਗਿਆ ਕਸਮ ਉੱਤੇ। ਲਓ ਜੀ, ਪੰਪ ਤਿਆਰ।
ਇਹਨੂੰ, ਉਲਟਾ ਹੀ ਲੈ ਕੁਝ
ਬਸ ਆਹ ਇਹਦੀ ਕਾਪੀ ਆ ਗਈ ਬਾਈ, ਇੰਸਟਾਲ ਕਰਨ ਵਾਸਤੇ ਵੀ ਦੱਸਿਆ ਹੋਇਆ।
ਮੈਨੂਅਲ ਹੈ ਨਾ, ਕਿਵੇਂ ਸੈੱਟ ਕਰਨਾ ਹੈਗਾ, ਇੰਸਟਾਲ ਕਰਨ ਵਾਸਤੇ ਦਿੱਤਾ ਹੁੰਦਾ ਸਾਰਾ ਕੁਝ, ਕਿਵੇਂ ਅਸੈਂਬਲ ਕਰਨਾ ਹੈ। ਐਂ ਆ ਜਾ ਫਿਰ ਚੰਗਾ।
ਲਓ ਜੀ, ਇੰਸਟਾਲ।
ਹੋਰ ਕੀ ਹੈ?
ਪੈਡਲ ਆ ਗਈ, ਬੈਕ ਲਾਈਟ ਆ ਗਈ ਤੇ ਐਲ ਕੀ ਆ ਗਈ ਚਾਬੀ ਨਾਲ।
ਐਲ ਕੀ ਸੈੱਟ ਆ ਗਿਆ, ਬੈਕ ਲਾਈਟ,
ਇੱਕ ਇਹਦਾ ਉਹ ਆ ਗਿਆ ਕਸਣ ਵਾਸਤੇ, ਮੂਹਰਲਾ ਟਾਇਰ ਕਸਣ ਵਾਸਤੇ, ਕੁਇਕ ਰਿਲੀਜ਼
ਕੁਇਕ ਰਿਲੀਜ਼ ਵਾਲਾ, ਠੀਕ ਹੈ, ਕੁਇਕ ਰਿਲੀਜ਼ ਵਾਲਾ ਪੁਆਇੰਟ।
ਨਾਟ ਇਹਦਾ ਆ ਵੀ ਇਹਦੇ ਮੂਹਰਲੇ ਟਾਇਰ ਨਾਲ ਲੱਗ ਜਾਂਦੀਆਂ ਬਈ।
ਓਕੇ ਜੀ, ਹੋਰ ਕੁਛ ਕੀ ਹੈ?
ਆਸੀ
ਹਾਂ, ਇਹ ਲੱਗਣਗੀਆਂ, ਠੀਕ ਹੈ।
ਇਹਦੇ ਕੁਇਕ ਰਿਲੀਜ਼ ਦੇ ਵਿੱਚ ਪੈਣਗੀਆਂ।
ਹਾਂ,
ਐਲ ਕੀ ਦੇ ਨਾਲ ਦਿੱਤੇ ਹੋਏ ਇਹਨਾਂ ਨੇ, ਬਸ ਆਹ ਕੁਛ ਚ ਆਉਂਦਾ।
ਓਕੇ। ਲਓ ਜੀ, ਆਹ ਸਮਾਨ ਇਹਦੇ ਵਿੱਚ ਸਾਰਾ ਕੁਝ ਦਿੱਤਾ ਹੋਇਆ ਹੈਗਾ।
ਆਹ ਮਗਰਲੀ ਲਾਈਟ ਦਾ ਉਹ, ਆਹ ਮਗਰਲੀ ਲਾਈਟ ਦਾ
ਬੈਕ ਲਾਈਟ ਵੀ ਦਿੱਤੀ ਹੋਈ ਆ। ਇਹ ਹੁੰਦੀ ਆਪਣੀ ਰਿਫਲੈਕਟਰ, ਬੈਕ ਸਾਈਡ ਤੋਂ ਸੀਟ ਦੇ ਮਗਰ ਲੱਗ ਜਾਂਦੀ ਹੈ।
ਇਹਦਾ ਯਾਰ ਨਟ
ਸਾਰੀਆਂ ਐਲ ਕੀ ਇਹਦੇ ਨਾਲ ਆਉਂਦੀਆਂ ਹੁੰਦੀਆਂ ਸਾਈਕਲ ਦੀ, ਜਿੰਨੇ ਵੀ ਇਹਦੇ ਪਾਰਟ ਨੇ ਸਾਰਿਆਂ ਨੂੰ ਐਲ ਕੀ ਤੇ ਇੱਕ ਚਾਬੀ ਇਹਦੇ ਨਾਲ ਆਪਾਂ ਆਉਂਦੀ ਹੈਗੀ।
ਜਿੰਨੇ ਵੀ ਨਟ ਲੱਗਣਗੇ ਸਾਰੇ ਨਟਾਂ ਨੂੰ ਲਾ। ਆਪਾਂ ਥੋੜਾ ਇੱਕ ਨਟ ਨਹੀਂ ਨਾ ਕੱਢਿਆ, ਤਾਂ ਕਰਕੇ ਥੋੜ੍ਹਾ ਜਿਹਾ ਔਖਾ ਕਰੂਗਾ।
ਕੱਢ ਹੀ ਲੈਣਾ, ਕੱਢ ਲੈ ਨਟ, ਕੱਢ ਲੈ, ਕੱਢ ਕੇ ਲਾ ਲੈ, ਕੋਈ ਸਮਾਰ ਕੇ ਲੱਗ ਜੂਗਾ।
ਕੱਢ ਹੀ ਦੇਖੀ ਬਸ ਇੱਥੇ
ਬਸ ਇਹਨਾਂ ਤੇ ਸਹੀ ਕਰਕੇ ਲਾ ਦੇ ਫਿਰ। ਬਸ ਮਾੜਾ ਜਿਹਾ ਤੈਨੂੰ ਉਹ ਕਰ ਲੈ ਬਸ,
ਮੈਂ ਇੱਕ ਉੱਪਰ ਲਾ ਲੈਣੀ ਆ ਇੱਕ ਵਾਰੀ, ਹਿੱਲਣਾ ਨਹੀਂ ਪਿਆ ਇਸ ਕੋਲ।
ਕਾਸੀ ਲੈ ਬਸ। ਇਹ ਤਾਂ ਮਾੜਾ ਮੋਟਾ ਅੱਗੇ ਪਿੱਛੇ ਹੋਏ ਤਾਂ ਕਰ ਲਾਂਗੇ ਆਪਾਂ, ਉੱਚਾ ਨੀਵਾਂ ਕਰਨਾ ਪਊ ਮਾੜਾ ਮੋਟਾ ਜੇ ਕਰਨਾ ਪਿਆ ਤਾਂ।
ਨਹੀਂ ਅੱਗੇ ਪਿੱਛੇ ਦਾ ਕੋਈ ਚੱਕਰ ਨਹੀਂ। ਹੁਣ ਐਂ ਦੇਖ ਲੈ, ਸਿੱਧਾ ਹੀ ਹੈ ਨਾ ਇਹ।
ਇਹ ਐਂ ਆਊਗਾ, ਇੱਥੇ ਆਊਗਾ।
ਉਹ ਤਾਂ ਕੋਈ ਨਹੀਂ, ਉਹ ਤਾਂ ਮਗਰੋਂ ਕਰ ਲਾਂਗੇ। ਮੈਂ ਤਾਂ ਡਿੱਗਣ ਤੋਂ ਮੈਂ ਡਿੱਗਦਾ ਨਹੀਂ, ਮੈਂ ਨਾਟਕ ਕਸਣਾ ਨਾ ਇੱਕ ਵਾਰੀ।
ਬਸ ਕਿਹਨਾਂ ਦੋ ਨਟ ਕਰ ਦੇ, ਚੱਲ ਐਂ ਦੋ ਕਰ ਦੇ।
ਹਾਂ, ਬਸ ਛੱਡ ਤੂੰ ਨਹੀਂ ਹੁਣ।
ਲਓ ਜੀ, ਪਹਿਲਾਂ ਹੈਂਡਲ ਦੇ ਬਸ ਆਪਾਂ ਐਲਕੀ ਦੇ ਨਟ ਖੋਲ੍ਹਣੇ ਮੂਹਰੋਂ ਐਲਕੀ ਨਾਲ, ਤੇ ਹੈਂਡਲ ਉਹਦੀ ਅਸੈਂਬਲ ਹੋ ਜਾਂਦਾ। ਤਾਰਾਂ ਤੂਰਾਂ ਜਿਹੜੀਆਂ ਬ੍ਰੇਕਾਂ ਬਰੂਕਾਂ ਵਾਲੀਆਂ ਹੁੰਦੀਆਂ, ਗੇਅਰ ਵਾਲੀਆਂ, ਉਹ ਇਹਨਾਂ ਨੇ ਸੈੱਟ ਕੀਤੀਆਂ ਹੀ ਹੁੰਦੀਆਂ ਸਾਰੀਆਂ ਆਲਰੇਡੀ।
ਸਿੱਧੀ ਸਿੱਧੀਆਂ ਲੱਗੀਆਂ ਨਾ।
ਬੋਝ ਕੇ ਜੀ ਪਾ ਲਾ।
ਚਲੋ।
ਲਓ ਜੀ, ਹੁਣ ਕਰਦੇ ਆਪਾਂ ਇਹਨੂੰ ਉਲਟਾ, ਕਿਉਂਕਿ ਇਹਦਾ ਫਰੰਟ ਜਿਹੜਾ ਵੀਲ ਹੈਗਾ ਕੁਇਕ ਰਿਲੀਜ਼ ਹੈਗਾ, ਤੇ ਉਹ ਕਿਵੇਂ ਲੱਗਦਾ ਹੈਗਾ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ।
ਕੋਈ ਹੁਣ ਇੱਧਰ ਲਿਆ।
ਡਿਸਕ ਵਾਲੇ ਪਾਸੇ ਲਿਆ ਪਹਿਲਾਂ। ਬਸ ਆ ਮੌਕੇ ਤੇ ਪਾ ਲਈ, ਡਿਸਕ ਟਪਾ ਕੇ ਦੁਬਾਰਾ ਪਾ ਲਈ।
ਉਹ ਕਿੱਥੇ ਬੱਤੀ ਗਿਆ ਸੀ?
ਪਹਿਲਾਂ ਡਿਸਕ ਟਪਾ ਬੋਝ ਕੇ, ਫੇਰ ਪਾ ਲਈ ਨਾ ਕੋਈ ਤਾਂ ਹੱਥ ਲਾ ਕੇ।
ਕੀ?
ਪਹਿਲਾਂ ਲਾ ਟਾਇਰ ਨੂੰ। ਡਿਸਕ ਚ ਬੋਝ ਕੇ ਲਾ ਲਾ। ਚਲ ਹੁਣ ਲਾ ਲਾ ਉੱਤੇ ਪੁੱਤ। ਪਹਿਲਾਂ ਪੱਤੀ ਲਾ ਕੇ ਫਿਰ ਸਪਰਿੰਗ ਲਾ।
ਬੱਤੀ ਲਾ ਕੇ ਸਪਰਿੰਗ ਲਾ। ਕਿੱਧਰ ਗਿਆ ਸਪਰਿੰਗ? ਜੇ ਇੱਕ ਹੋਰ ਸੀਗਾ ਤੱਕ ਇਧਰੋਂ।
ਚਲ ਪੱਤੀ ਥੱਲੇ ਨੂੰ ਕਰਨੀ ਚੁੰਝ ਜੀ। ਲਓ ਜੀ, ਐਂ ਲੱਗ ਜਾਂਦਾ ਕੁਇਕ ਰਿਲੀਜ਼ ਲੋਕ, ਪੂਰਾ ਕੱਸ ਕੇ ਨਾਲ ਲੋਕ ਦਿੱਤਾ ਹੁੰਦਾ। ਲੋਕ ਨੂੰ ਆਪਾਂ ਇੱਧਰ ਨੂੰ ਮੋੜ ਦਾਂਗੇ ਬਸ, ਬਹੁਤ ਉਹ ਮੋੜਨੀ ਦੇਖ ਕੇ।
ਹੋ ਗਿਆ, ਸਹੀ ਹੈ। ਪੁੱਠੀ ਚੂੜੀ ਤੇ ਹੁੰਦੇ ਆ ਇਹ।
ਪੁੱਠੀ ਚੂੜੀ ਤੇ ਕਸੀ ਦੀ ਹੈ ਪੈਡਲ। ਲਓ ਜੀ, ਪੈਡਲ ਪੂਡਲ ਸਭ ਕੁਝ ਕੱਸਤਾ ਤੇ ਸੀਟ ਰਹਿ ਗਈ ਤੇ ਮਟ ਗਾਰਡ ਰਹਿ ਗਈ। ਕਰਕੇ ਸਿੱਧਾ ਸਾਈਕਲ ਫਿਰ ਕਸਾਂਗੇ ਉਦੋਂ ਬਾਅਦ ਸੀਟ ਤੇ ਮਟ ਗਾਰਡ। ਬਾਕੀ ਸ਼ਿਮਾਨੋ ਦੇ ਗੇਅਰ ਬਾਕਸ ਨਾਲ ਆਉਂਦਾ ਹੈਗਾ 7 3x7 21 ਗੇਅਰਾਂ ਵਾਲਾ ਸਾਈਕਲ ਵੱਜਦਾ। ਪਿੱਛੇ ਇਹਦੇ 7 ਗਰਾਰੀਆਂ ਨੇ, ਮੂਹਰੇ 3 ਗਰਾਰੀਆਂ ਨੇ। ਸੀਟ ਵੀ ਇਹਦੀ ਕੁਇਕ ਰਿਲੀਜ਼ 'ਚ ਹੀ ਆਉਂਦੀ ਆ। ਸੀਟ ਲਾਉਣ ਵਾਸਤੇ ਵੀ ਜਿੰਨੀ ਕੁ ਰੱਖਣੀ ਉੱਥੇ ਰੱਖ ਕੇ ਤੁਸੀਂ ਕੁਇਕ ਰਿਲੀਜ਼ ਨੂੰ ਕੱਸ ਲਓ।
ਥੋੜਾ ਜਿਹਾ ਲਗਾ ਲੈ ਇੱਕ ਵਾਰੀ।
ਲਓ ਜੀ।
ਬਾਈ ਜੀ ਹਵਾ ਪਾਉਂਦੇ ਹੋਏ, ਕਿਉਂਕਿ ਇਹ ਟਾਇਰਾਂ 'ਚ ਬਾਈ ਹਵਾ ਪਹਿਲਾਂ ਘੱਟ ਆਉਂਦੀ ਹੈ, ਤੁਹਾਨੂੰ ਫੁੱਲ ਕਰਨੀ ਪੈਂਦੀ ਹੈ ਹਵਾ। ਫੁੱਲ ਹਵਾ ਕਰਕੇ ਨਹੀਂ ਆਉਂਦੀ ਹੁੰਦੀ ਇਹ 'ਚ। ਇਹ ਛੋਟਾ ਪੰਪ ਬਾਈ ਨਾਲ ਆਉਂਦਾ ਇਹਦੇ।
ਇਹ ਕਾਰਗਰ ਚੀਜ਼ ਹੈ, ਵਧੀਆ ਕੰਮ ਦੀ ਚੀਜ਼। ਲਓ ਜੀ, ਇਹ URBAN TERRAIN company ਆ ਤੇ ਡਬਲ ਡਿਸਕ ਦੇ ਵਿੱਚ ਆਪਾਂ ਨੂੰ ਮਿਲਦਾ ਸਾਈਕਲ। ਸ਼ਿਮਾਨੋ ਦਾ ਇਹ ਗੀਅਰ ਬਾਕਸ ਲੱਗਿਆ ਹੋਇਆ, ਪਿੱਛੇ ਵੀ ਡਿਸਕ ਬ੍ਰੇਕ ਹੈ ਤੇ ਫਰੰਟ ਤੇ ਵੀ ਡਿਸਕ ਬ੍ਰੇਕ ਹੈ। ਪਿੱਛੇ 7 ਗਰਾਰੀਆਂ ਤੇ ਜਿਹੜੀਆਂ ਫਰੰਟ ਉਹ 3 ਹੈਗੀਆਂ। ਸੋ 7 ਤੇ 21 ਗੇਅਰਾਂ ਵਾਲਾ ਸਾਈਕਲ ਹੈ ਤੇ ਕਾਫੀ ਵਧੀਆ ਕੰਪਨੀ ਹੈ। ਆਪਾਂ ਪਹਿਲਾਂ ਵੀ ਯੂਜ਼ ਕੀਤਾ ਹੈ URBAN TERRAIN ਦਾ ਤੇ ਅੱਛੀ ਕੁਆਲਿਟੀ ਹੈ। ਬਾਕੀ ਇਹਦੇ ਆਪਾਂ ਚਲਾਵਾਂਗੇ ਤਾਂ ਫਿਰ ਆਪਾਂ ਨੂੰ ਪਤਾ ਲੱਗੂਗਾ ਹੋਰ ਵੀ ਇਹਦੇ ਬਾਰੇ। ਸੋ ਕੁਇਕ ਰਿਲੀਜ਼ ਫਰੰਟ ਦੇ ਵਿੱਚ ਇਹਦਾ ਜਿਹੜਾ ਟਾਇਰ ਹੈ ਕੁਇਕ ਰਿਲੀਜ਼ ਹੈ ਤੇ ਆਹ ਇਹਦਾ ਗੇਅਰ ਬਾਕਸ ਦਾ ਸੈਟਅਪ ਦਿੱਤਾ ਹੋਇਆ। ਸੋ ਇਹ ਹੈਗੇ ਆਪਣੇ ਫਰੰਟ ਵਾਲੇ 3 ਗੇਅਰ ਹਾਈ ਵਾਲੇ ਤੇ ਇੱਧਰਲੀ ਸਾਈਡ ਹੈ ਲੋ ਵਾਲੇ 7 ਗੇਅਰ। ਸੋ ਗ੍ਰਿਪ ਗਰੁੱਪ ਵਧੀਆ। ਤੇ ਹਾਂਜੀ ਦੋਸਤੋ, 20 ਕੁ ਕਿਲੋਮੀਟਰ ਸਾਈਕਲ ਆਪਾਂ ਚਲਾ ਲਿਆ। ਅੱਜ ਹੀ ਲਿਆਂਦਾ ਸੀ, ਅੱਜ ਹੀ ਅਸੈਂਬਲ ਕਰਕੇ 20 ਕਿਲੋਮੀਟਰ ਦੀ ਰਾਈਡ ਕਰ ਲਈ ਆਪਾਂ ਤੇ 4 ਕੁ ਕਿਲੋਮੀਟਰ ਹੁਣ ਅੱਗੇ ਦਾ ਸਫ਼ਰ ਹੋਰ ਹੈ। ਹਜੇ ਤੱਕ ਚੱਲਣ 'ਚ ਬਹੁਤ ਰੈਲਾ ਚੱਲ ਰਿਹਾ ਤੇ ਸਿਟਿੰਗ 'ਚ ਵੀ ਕੰਫਰਟੇਬਲ ਆ। ਬਾਕੀ ਵੀਡੀਓ ਕਿਵੇਂ ਲੱਗੀ ਸਾਨੂੰ ਜ਼ਰੂਰ ਦੱਸ ਦਿਓ, ਸਾਈਕਲ ਕਿਵੇਂ ਲੱਗਿਆ ਸਾਨੂੰ ਜ਼ਰੂਰ ਦੱਸਿਓ ਤੇ ਕਮੈਂਟ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਆਉਣ ਵਾਲੇ ਟਾਈਮ 'ਚ ਹੋਰ ਵੀ ਵੀਡੀਓ ਤੁਹਾਨੂੰ ਮਿਲਦੀਆਂ ਰਹਿਣਗੀਆਂ ਆਪਣੀਆਂ ਇਸ ਸਾਈਕਲ ਨਾਲ। ਸਤਿ ਸ਼੍ਰੀ ਅਕਾਲ ਜੀ।